ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਆ, ਮੈਂ ਤੁਹਾਨੂੰ ਸਭ ਨੂੰ ਪਹਿਲਾਂ ਹੀ ਕਹਿਣਾ ਚਾਹੁੰਦੀ ਆ ਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਕਿਸੇ ਕੁੜੀ ਦੇ ਖਿਲਾਫ ਗੱਲ ਕਰਨ ਜਾ ਰਹੀ ਹਾਂ। ਸੋ ਪਲੀਜ਼ ਜਿਨ੍ਹਾਂ ਨੂੰ ਇਹ ਲੱਗਦਾ ਵੀ ਕੁੜੀ ਦੇ ਖਿਲਾਫ ਬੋਲਣਾ ਗਲਤ ਆ, ਉਹ ਪਹਿਲਾਂ ਹੀ ਮੇਰੀ ਵੀਡੀਓ ਨੂੰ ਸਕਿਪ ਕਰ ਦਿਓ। ਜ਼ਿਆਦਾ ਲੰਬੀ ਵੀਡੀਓ ਨਹੀਂ ਲੈ ਕੇ ਜਾਣੀ ਆਪਾਂ। ਮੈਂ ਗੱਲ ਕਰਨੀ ਆ ਕੌਰਪ੍ਰੀਤ ਬਾਰੇ, ਬਿੱਲੀਆਂ ਅੱਖਾਂ ਵਾਲੀ ਜਿਹੜੀ ਕੁੜੀ ਬਹੁਤ ਜ਼ਿਆਦਾ ਹੁਣ ਫੇਮਸ ਹੋਈ ਪਈ ਆ, ਵਾਇਰਲ ਹੋਈ ਪਈ ਆ। ਉਹਨਾਂ ਦਾ ਇੱਕ ਮੁੱਦਾ ਸਾਹਮਣੇ ਆਇਆ, ਕਈਆਂ ਨੇ ਵੇਖਿਆ ਵੀ ਹੋਣਾ। ਆਕਾਸ਼ਦੀਪ ਨਾਮ ਦੇ ਮੁੰਡੇ ਦੇ ਨਾਲ ਕੌਰਪ੍ਰੀਤ ਕੌਰ ਦੀ ਜਿਹੜੀ ਹੈਗੀ ਆ ਮਤਲਬ ਰਿਲੇਸ਼ਨਸ਼ਿਪ ਸੀਗਾ ਉਹਦਾ, ਟਵੰਟੀ ਟਵੰਟੀ ਦੀ ਗੱਲ ਆ ਉਹ। ਤਾਂ ਤੁਹਾਨੂੰ ਕੀ ਲੱਗਦਾ ਇਹ ਮੈਨੂੰ ਹਨਾ ਨਹੀਂ ਪਤਾ, ਕਿਉਂਕਿ ਸਭ ਦੀ ਆਪੋ ਆਪਣੀ ਰਾਏ ਹੁੰਦੀ ਹੈ, ਪਰ ਮੈਨੂੰ ਲੱਗਦਾ ਵੀ ਕਿਸੇ ਨਾਲ ਰਿਲੇਸ਼ਨਸ਼ਿਪ 'ਚ ਹੋਣਾ ਨੋਰਮਲ ਆ, ਕਿਸੇ ਨਾਲ ਤੁਹਾਡਾ ਮਤਲਬ ਲਵ ਹੈ ਜਾਂ ਹਨਾ ਪਿਆਰ ਕਹਿ ਲਓ, ਕੁਛ ਵੀ ਆ, ਨੋਰਮਲ ਆ, ਅੱਜ ਕੱਲ੍ਹ ਦੀ ਜਨਰੇਸ਼ਨ ਲਈ ਆਮ ਚੀਜ਼ਾਂ। ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿਣਾ ਉਹ ਵੀ ਨੋਰਮਲ ਆ, ਜੋ ਕਿ ਉਹ ਰਹਿੰਦੇ ਸੀ ਦੋਨੇ ਜਾਣੇ। ਪਰ ਕਿਸੇ ਵੀ ਕੁੜੀ ਨੂੰ ਇਹ ਹੱਕ ਨਹੀਂਗਾ, ਨਾ ਕਿਸੇ ਮੁੰਡੇ ਨੂੰ, ਕਿ ਕਿਸੇ ਦੀ ਜ਼ਿੰਦਗੀ ਇਸ ਕਦਰ ਬਰਬਾਦ ਕਰ ਦੇ ਕਿ ਉਹਦੇ ਅੱਗੇ ਪਿੱਛੇ ਕੁਝ ਵੀ ਨਾ ਬਚੇ। ਪਾਪਾ ਉਸ ਮੁੰਡੇ ਦੇ ਹੈ ਨਹੀਂ ਵਿਚਾਰੇ ਦੇ, ਮੰਮਾ ਦੀ ਸ਼ਕਲ ਦੇਖ ਕੇ ਉਹਨਾਂ ਦਾ ਮਤਲਬ ਨਾ ਉਹ ਇੱਕ ਬੋਲ ਰਹੇ ਨੇ, ਪਰ ਉਹਨਾਂ ਦੇ ਅੰਦਰ ਉਹ ਅੰਦਰੋਂ ਅੰਦਰੀ ਕਿੰਨਾ ਰੋ ਰਹੇ ਨੇ ਸਾਫ਼ ਪਤਾ ਲੱਗਦਾ ਉਹਨਾਂ ਦੇ ਪੋਡਕਾਸਟ ਤੋਂ। ਮੰਨਦੇ ਆ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਨਾਲ ਵੱਜਦੀ ਆ। ਮੁੰਡਾ ਯਾਰ ਨੋਰਮਲ ਆ, ਹੁਣ ਮੁੰਡਾ ਕੁੜੀ ਤੋਂ ਛੋਟਾ ਸੀ ਦੋ ਸਾਲ, ਚਲੋ ਨੋਰਮਲ ਆ, ਰਿਲੇਸ਼ਨਸ਼ਿਪ 'ਚ ਸੀਗੇ, ਮੁੰਡੇ ਨੂੰ ਉਹ 'ਤੇ ਟਰਸਟ ਸੀ, ਤਾਂ ਉਹਨੇ ਜਿਹੜਾ ਹੈਗਾ ਉਹਨੂੰ ਇਹ ਸੀ ਵੀ ਸ਼ਾਇਦ ਉਹਦਾ ਫਿਊਚਰ ਆ ਇਹਦੇ ਨਾਲ, ਉਹ ਉਹਦੇ ਨਾਲ ਮੈਰਿਜ ਕਰਵਾਊਗੀ। ਮੈਰਿਜ ਦਾ ਝਾਂਸਾ ਦੇ ਕੇ ਉਹ ਤੋਂ ਤੀਹ ਪੈਂਤੀ ਲੱਖ ਰੁਪਈਆ ਜਿਹੜਾ ਹੈਗਾ ਉਹਨੇ ਉਹਦੇ 'ਤੇ ਲਾਤਾ। ਹੁਣ ਉਹ ਕੁੜੀ ਤੀਹ ਪੈਂਤੀ ਲੱਖ ਰੁਪਈਆ ਖਾਣ ਤੋਂ ਬਾਅਦ ਇਹ ਕਹਿ ਰਹੀ ਹੈ ਵੀ ਉਹਨਾਂ ਕੋਲ ਪੈਂਤੀ ਲੱਖ ਰੁਪਈਆ ਆਇਆ ਕਿੱਥੋਂ। ਮੈਂ ਕਲਿੱਪਸ ਸਾਫ਼ ਪਤਾ ਲੱਗਦਾ ਉਸ ਮਾਂ ਦੀ ਆਵਾਜ਼ 'ਚ ਕਿੰਨਾ ਦਰਦ ਆ ਹਨਾ। ਪੈਂਤੀ ਲੱਖ ਰੁਪਈਆ ਉਹਨਾਂ ਦਾ ਸਾਫ਼ ਕਹਿਣਾ ਕਿ ਉਹਨਾਂ ਕੋਲ ਕੋਈ, ਹਰੇਕ ਇਨਸਾਨ ਸੇਵਿੰਗ ਕਰਦਾ। ਸਤਾਰਾਂ ਤੋਂ ਅਠਾਰਾਂ ਸਾਲ ਤੱਕ ਉਹਦੇ ਹਸਬੈਂਡ ਨੇ, ਮਤਲਬ ਮੁੰਡੇ ਦੇ ਪਿਓ ਨੇ ਜੋਬ ਕੀਤੀ ਹੈ ਨਾ, ਉਹਦੇ ਮੁੰਡੇ ਦੇ ਡੈਡੀ ਦੀ ਡੈਥ ਹੋਈ ਵੀ ਆ, ਸਿਰਫ ਮਾਂ ਗੀ ਉਹਦੀ। ਅਤੇ ਮੁੰਡਾ ਜਿਹੜਾ ਹੈਗਾ ਕੋਮਾ 'ਚ ਕਿੰਨਾ ਟਾਈਮ ਰਿਹਾ, ਹੁਣ ਉਹ ਚੱਜ ਨਾਲ ਬੋਲਦਾ ਨਹੀਂ, ਉਹਦੇ ਡਿਪਰੈਸ਼ਨ 'ਚ ਜਾ ਕੇ ਉਹ ਨਸ਼ੇ ਕਰਨ ਲੱਗ ਗਿਆ ਹੈ ਨਾ, ਕਿਉਂਕਿ ਉਹਨੂੰ ਅੱਗੇ ਪਿੱਛੇ ਹੁਣ ਕੁਛ ਨਹੀਂ ਦਿਖ ਰਿਹਾ ਸੀ। ਜੋ ਵੀ ਉਹਨਾਂ ਦੇ ਘਰ ਦੀ ਜੁਐਲਰੀ ਸੀ ਉਹ ਸਾਰੀ ਵੇਚ ਕੇ, ਮਕਾਨ ਵਗੈਰਾ ਹੈ ਨਾ ਸਭ ਕੁਝ ਉਹ ਕਰਕੇ, ਅਤੇ ਜੋ ਥੋੜ੍ਹੀ ਬਹੁਤ ਸੇਵਿੰਗ ਸੀ ਉਹ ਕਰਕੇ ਉਹਨਾਂ ਨੇ ਪੈਂਤੀ ਲੱਖ ਰੁਪਈਆ ਉਸ ਕੁੜੀ 'ਤੇ ਉਹ ਮੁੰਡੇ ਨੇ ਲਾਤਾ, because ਉਹਨੂੰ ਇਹ ਸੀ ਕਿ ਉਹ ਉਹਦੇ ਨਾਲ ਮੈਰਿਜ ਕਰਵਾਊਗੀ। ਅਤੇ ਅੱਜ ਉਹ ਕੁੜੀ ਕਹਿ ਰਹੀ ਆ ਵੀ ਉਹਨਾਂ ਕੋਲ ਪੈਂਤੀ ਲੱਖ ਆਇਆ ਕਿੱਥੋਂ।
ਦੇਖੋ, ਕਈ ਮਤਲਬ ਕਿ ਕਈ ਰਿਸ਼ਤਿਆਂ ਦੇ ਵਿੱਚ ਮੁੰਡੇ ਗਲਤ ਹੁੰਦੇ ਨੇ, ਕਈ ਰਿਸ਼ਤਿਆਂ ਦੇ ਵਿੱਚ ਕੁੜੀਆਂ ਗਲਤ ਹੁੰਦੀਆਂ ਨੇ, ਹਨਾ ਨਾ ਬੇਟਾ? ਪਰ ਇਸ ਜਗ੍ਹਾ ਤੇ ਇਸ ਰਿਸ਼ਤੇ ਦੇ ਵਿੱਚ ਸ਼ਰੇਆਮ ਕੁੜੀ ਦੀ ਗਲਤੀ ਹੈ। ਕਿਸੇ ਦਾ ਯੂਜ਼ ਕਰਨਾ ਬਹੁਤ ਵੱਡਾ ਅਪਰਾਧ ਆ। ਇੰਨਾ ਭੋਲਾ ਭਾਲਾ ਮੁੰਡਾ ਉਹ, ਹਨਾ? ਤੇ ਜੇ ਆਪਾਂ ਇਹਨਾਂ ਨੂੰ ਇੱਕ ਸਾਹਮਣੇ ਬਿਠਾ ਕੇ ਦੇਖੀਏ ਤਾਂ ਸਾਫ਼ ਪਤਾ ਲੱਗਦਾ, ਇੱਕ ਪਾਸੇ ਮੈਂ ਕੁੜੀ ਦੀ ਫੋਟੋ ਲਾ ਦਿੰਦੀ, ਇੱਕ ਪਾਸੇ ਮੁੰਡੇ ਦੀ ਲਾ ਦਿੰਦੀ ਹਾਂ।
ਹੁਣ ਆਪਾਂ ਮੋਟਰਸਾਈਕਲ ਖੁੱਲ੍ਹ ਜੂਗਾ, ਚੰਗਾ।
ਮੁੰਡੇ ਦੀ ਕੀ ਹਾਲਤ ਕਰਤੀ ਉਹਨੇ, ਕੌਣ ਸੱਚਾ ਤੇ ਕੌਣ ਝੂਠਾ ਪਤਾ ਲੱਗ ਹੀ ਰਿਹਾ ਹੁਣ।
ਤੇ ਬਾਅਦ ਚ ਸਾਈਕਲ ਖੋਲ ਦੂ।
ਹੁਣ ਕਈ ਮੈਨੂੰ ਇਹ ਕਹਿਣਗੇ ਵੀ ਤੂੰ ਕਿਸੇ ਕੁੜੀ ਬਾਰੇ ਗਲਤ ਬੋਲ ਰਹੀ ਹੈ ਕੁੜੀ ਹੋ ਕੇ। ਵੀ ਮੈਂ ਖੁਦ ਇੱਕ ਕੁੜੀ ਹਾਂ, ਮੈਂ ਮੰਨਦੀ ਹਾਂ, ਪਰ ਕਿਸੇ ਮੁੰਡੇ ਨਾਲ ਗਲਤ ਕਰਨ ਦਾ, ਉਹਨੂੰ ਨਸ਼ਿਆਂ ਤੇ ਲਾ ਦੇਣਾ, ਮੁੰਡੇ ਹੈਗੇ ਨੇ ਮੁੰਡੇ ਜਿਹੜੇ ਧੋਖੇਬਾਜ਼ ਹੁੰਦੇ ਨੇ, ਪਰ ਮੁੰਡੇ ਉਹ ਵੀ ਪਏ ਨੇ ਜਿਹੜੇ ਸੀਰੀਅਸ ਹੁੰਦੇ ਨੇ। ਉਹ ਵਿਸ਼ਵਾਸ ਕਰਕੇ ਉਹਦੇ ਤੇ ਪੈਸਾ ਲੁਟਾਈ ਗਿਆ ਤੇ ਅੱਜ ਉਹ ਉਹਨੂੰ ਗੈਂਗਸਟਰਾਂ ਦੇ ਨਾਲ ਉਹਦੇ ਤਾਲੁਕ ਆ।
ਬਾਈ ਜੇ ਸਬਸਕ੍ਰਾਈਬ ਕਰੋਗੇ ਤਾਂ ਆਉਂਦਾ ਤਾਂ ਦੱਸ ਚੰਗਾ।
ਉਹਨੂੰ ਇਹ ਦੱਸ ਰਹੀ ਆ ਵੀ ਉਹ ਮੁੰਡਾ ਜਿਹੜਾ ਹੈਗਾ ਨਸ਼ੇੜੀ ਆ, ਉਹ ਨਸ਼ਾ ਕਰਨ ਲੱਗਿਆ, ਉਹਦੇ ਕਾਰਨ ਡਿਪਰੈਸ਼ਨ 'ਚ ਆ ਕੇ ਜਦ ਉਹਨੂੰ ਇਹ ਪਤਾ ਲੱਗਿਆ ਵੀ ਉਹਨੇ ਜੋ ਵੀ ਸੇਵਿੰਗ ਸੀ ਘਰ ਦੀ ਸਭ ਚੱਕਤੀ, ਘਰ ਦੇ ਵਿੱਚ ਖਾਣ ਪੀਣ ਬੰਨੀਓ, ਮਤਲਬ ਉਹਨਾਂ ਦੇ ਘਰ ਦੇ ਵਿੱਚ ਤੰਗੀ ਆਉਣ ਲੱਗ ਗਈ, ਚੀਜ਼ਾਂ ਜਦੋਂ ਕਿਤੇ ਕੁਝ ਖਰੀਦਣਾ ਹੁੰਦਾ ਉਹਦੇ ਲਈ ਤੰਗੀ ਆਉਣ ਲੱਗ ਗਈ, ਤਾਂ ਉਹ ਮੁੰਡਾ ਡਿਪਰੈਸ਼ਨ 'ਚ ਚਲਿਆ ਗਿਆ। ਕਿੰਨਾ ਟਾਈਮ ਉਹ ਕੋਮਾ 'ਚ ਰਿਹਾ, ਵੀਲ ਚੇਅਰ 'ਤੇ ਆਉਣਾ ਪੈਂਦਾ ਉਹਨੂੰ। ਮੁੰਡੇ ਦੀ ਕੀ ਤੋਂ ਕੀ ਹਾਲਤ ਕਰਤੀ। ਮੈਨੂੰ ਲੱਗਦਾ ਵੀ ਇੱਥੇ ਕੁੜੀ ਦੀ ਬਿਲਕੁਲ ਗਲਤੀ ਆ, ਕਿਉਂਕਿ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦੀ ਹਾਂ, ਐਵੇਂ ਨਾ ਕਰਿਆ ਕਰੋ।
ਬਾਈ ਕਿੱਥੇ ਭੱਜ ਹੁਣ?
ਠੀਕ ਹੈ, ਮੁੰਡੇ ਨੂੰ ਵੀ ਸੋਚਣਾ ਚਾਹੀਦਾ ਬਈ ਪੈਸਾ ਕਿਸੇ ਦਾ ਖਾਣਾ ਬਹੁਤ ਗਲਤ ਆ। ਜੇ ਤੁਹਾਨੂੰ ਪਤਾ ਤੁਹਾਡੀ ਮੈਰਿਜ ਹੋਈ ਵੀ ਹੈ, ਠੀਕ ਹੈ, ਉਦੋਂ ਤਾਂ ਹਸਬੈਂਡ ਦਾ ਫਰਜ਼ ਹੁੰਦਾ, ਬਟ ਆ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਜੇ ਕੋਈ ਤੁਹਾਡੇ ਤੋਂ ਪੈਸਾ ਖਾ ਰਿਹਾ ਨਾ, ਮੁੰਡੇ ਵੀ ਕੁੜੀਆਂ
ਉਧਰਲਾ ਪਰਲਾ ਬਹੁਤ
ਬਾਈ ਵੇਖੀ, ਮੋਟਰਸਾਈਕਲ ਖੁੱਲੇ ਕਰੇ।
ਤੋਂ ਪੈਸਾ ਖਾਂਦੇ ਨੇ, ਤਾਂ ਮੈਨੂੰ ਲੱਗਦਾ ਅਵੇਅਰ ਹੋ ਜਾਓ, ਕਿਉਂਕਿ ਉਹ ਸਿਰਫ ਝਾਂਸੇ ਹੁੰਦੇ ਨੇ ਤੇ ਸਿਰਫ ਪੈਸੇ ਠੱਗਣੇ ਹੁੰਦੇ ਨੇ ਉਹਨਾਂ ਨੇ, ਹੋਰ ਕੁਝ ਨਹੀਂ ਹੁੰਦਾ।
ਮੈਨੂੰ
ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ,
ਚੁੰਮਾ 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 ਚੁੰਮੀ ਬੀ ਬੀ
ਦੇਖ ਸਕਦੇ ਹੋ ਤੁਸੀਂ ਕਿ ਉਹ ਕੀ ਕਹਿਣਾ ਹਨਾ, ਉਹਦੀ ਮਾਤਾ ਦੇ ਮੂੰਹੋਂ ਤੁਸੀਂ ਸੁਣ ਸਕਦੇ ਹੋ।
ਸ਼ਬਦ ਸ਼ਬਦ ਸ਼ਬਦ।
ਜੋ ਵੀ ਆ ਬਹੁਤ ਗਲਤ ਆ।
ਫਿਰ ਦੰਦਾ।
ਮੈਂ ਇਹੀ ਕਹਿਣਾ ਚਾਹੁੰਦੀ ਆ, ਮੈਨੂੰ ਇਹ ਚੀਜ਼ ਗਲਤ ਲੱਗੀ ਸੱਚੀ ਕਿ ਐਦਾਂ ਨਹੀਂ ਕਰਨਾ ਚਾਹੀਦਾ। ਕੁੜੀਆਂ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ। ਜੇ ਮੁੰਡਾ ਤੁਹਾਡੇ ਨਾਲ ਸੀਰੀਅਸ ਆ ਨਾ, ਤਾਂ ਉਹਦੇ ਨਾਲ ਉੱਦਾਂ ਰਹੋ। ਜੇ ਤੁਸੀਂ ਨਹੀਂ ਪੁੱਗ ਸਕਦੀਆਂ ਤਾਂ ਯਾਰ ਪੈਸਾ ਵੀ ਨਾ ਖਾਓ ਕਿਸੇ ਦਾ, ਪਰਮਾਤਮਾ ਸਭ ਦੇਖਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। Thank you.